ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਆਵਲੇ ਦੀ ਚਟਣੀ ਬਣਾ ਕੇ ਦਿਖਾਵਾਂਗੇ। ਇਹ ਚਟਣੀ ਬਹੁਤ ਹੀ ਗੁਣਕਾਰੀ ਹੁੰਦੀ ਹੈ ਤੇ ਇਹ ਚਟਣੀ ਬੱਚਿਆਂ ਨੂੰ ਵੀ ਤੁਸੀਂ ਦੇ ਸਕਦੇ ਹੋ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਤੇ ਤੁਸੀਂ ਇਸ ਨੂੰ ਬਰੈਡ ਦੇ ਵਿੱਚ ਵੀ ਪਾ ਕੇ ਤੁਸੀਂ ਜੈਮ ਦੀ ਜਗ੍ਹਾ ਵੀ ਇਹ ਚਟਣੀ ਦੇ ਸਕਦੇ ਹੋ। ਇਹ ਚਟਣੀ ਬਹੁਤ ਹੀ ਟੇਸਟੀ ਹੁੰਦੀ ਹੈ, ਫਲੇਵਰਫੁੱਲ ਹੁੰਦੀ ਹੈ ਤੇ ਆਪਣੇ ਪੇਟ ਦੀਆਂ ਸਮੱਸਿਆਵਾਂ, ਸਕਿਨ ਦੀਆਂ ਸਮੱਸਿਆਵਾਂ ਤੇ ਵਾਲ ਝੜਨ ਦੀਆਂ ਸਮੱਸਿਆਵਾਂ ਨੂੰ ਵੀ ਇਹ ਚਟਣੀ ਦੂਰ ਕਰਦੀ ਆ। ਬੱਚੇ ਵੀ ਇਸ ਨੂੰ ਬਹੁਤ ਖੁਸ਼ ਹੋ ਕੇ ਖਾਣਗੇ। ਚਲੋ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ।
ਆਵਲਿਆਂ ਦੀ ਚਟਣੀ ਬਣਾਉਣ ਦੇ ਲਈ ਆਪਾਂ ਨੇ ਪਾਈਆ ਆਵਲੇ ਲਏ ਨੇ। ਇਹਨਾਂ ਨੂੰ ਆਪਾਂ ਨੇ ਪਹਿਲਾਂ ਫਰਿੱਜ ਵਿੱਚ ਰੱਖਿਆ ਹੋਇਆ ਸੀ। ਹੁਣ ਆਪਾਂ ਨੇ ਇਸ ਨੂੰ ਪਾਣੀ ਦੇ ਵਿੱਚ ਪਾ ਕੇ ਰੱਖਤਾ ਏ ਤਾਂ ਕਿ ਜਿਹੜਾ ਇਹ ਇਹਨਾਂ ਦਾ ਟੈਂਪਰੇਚਰ ਆ ਉਹ ਸਹੀ ਹੋ ਜਾਵੇ ਤੇ ਜਾਂਦੀਆਂ ਨੇ। ਤੇ ਜਿਹੜੇ ਇਹ ਆਵਲੇ ਥੋੜ੍ਹੇ ਥੋੜ੍ਹੇ ਦਾਗੀ ਨੇ, ਇਹਨਾਂ ਨੂੰ ਆਪਾਂ ਬੋਇਲ ਕਰਾਂਗੇ। ਬੋਇਲ ਕਰਨ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਕੱਢਾਂਗੇ, ਨਹੀਂ ਤਾਂ ਇਹਨਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਰਚ ਜੂਗਾ। ਤੇ ਆਵਲਿਆਂ ਦੀ ਚਟਣੀ ਬਣਾਉਣ ਦੇ ਲਈ ਆਪਾਂ ਨੇ ਇੱਧਰ ਫਰਾਈ ਪੈਨ ਦੇ ਵਿੱਚ ਪਾਣੀ ਆ ਜਿਹੜਾ ਗਰਮ ਹੋਣ ਦੇ ਲਈ ਰੱਖਤਾ ਏ। ਆਪਾਂ ਇਹਦੇ ਵਿੱਚ ਨੂਣ, ਹਲਦੀ ਪਾਵਾਂਗੇ ਤੇ ਬਾਅਦ ਵਿੱਚ ਆਪਾਂ ਇਹਨਾਂ ਦੇ ਵਿੱਚ ਆਵਲੇ ਨੇ ਜਿਹੜੇ ਉਹਨਾਂ ਨੂੰ ਉਬਾਲ ਲੈਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚਾ ਨੂਣ ਦਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਹਲਦੀ ਦਾ ਪਾ ਲਾਂਗੇ। ਹਲਦੀ ਆਪਣੀ ਕੱਢਣੇ ਵਾਲੀ ਸੀ, ਆਪਾਂ ਇੰਨੀ ਕੁ ਹਲਦੀ ਇਹਦੇ ਵਿੱਚ ਪਾ ਦੇਣੀ ਆ। ਤੇ ਨਾਲ ਹੀ ਆਪਾਂ ਆਵਲੇ ਨੇ ਜਿਹੜੇ ਉਹ ਪਾ ਦੇਵਾਂਗੇ। ਪਾਣੀ ਆਪਣਾ ਗਰਮ ਹੋ ਗਿਆ ਏ ਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਤੁਸੀਂ ਬਹੁਤ ਵਾਰ ਬਣਾਇਆ ਹੋਊਗਾ। ਕਈ ਵਾਰ ਆਪਾਂ ਆਵਲੇ ਨੇ ਜਿਹੜੇ ਸਿਰਕੇ ਦੇ ਵਿੱਚ ਵੀ ਬਣਾਉਂਦੇ ਆ, ਇਹਨਾਂ ਨੂੰ ਤਲ ਕੇ ਵੀ ਬਣਾਉਂਦੇ ਆ, ਤੇ ਅੱਜ ਆਪਾਂ ਆਵਲਿਆਂ ਦੀ ਚਟਣੀ ਬਣਾਵਾਂਗੇ। ਤੇ ਇਹ ਚਟਣੀ ਆ ਜਿਹੜੀ ਇਹ ਆਪਾਂ ਗੁੜ ਤੋਂ ਤਿਆਰ ਕਰਾਂਗੇ। ਤੇ ਦੇਖੋ ਹੁਣ ਆਪਾਂ ਆਵਲਿਆਂ ਦੇ ਰਿੱਝਣ ਦਾ ਇੰਤਜ਼ਾਰ ਕਰਾਂਗੇ। ਉਦੋਂ ਤੱਕ ਆਪਾਂ ਨੇ ਫਰਾਈ ਪੈਨ ਆ ਜਿਹੜਾ ਢੱਕ ਦੇਣਾ ਤੇ ਆਵਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਰਿਝਾ ਲੈਣਾ। ਆਵਲੇ ਨੇ ਜਿਹੜੇ ਆਪਣੇ ਰਿੱਝਣੇ ਸ਼ੁਰੂ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਹਿਲਾ ਦਿੰਨੇ ਆ। ਆਵਲਿਆਂ ਦਾ ਕਲਰ ਵੀ ਦੇਖੋ ਤੁਸੀਂ ਕਿੰਨਾ ਵਧੀਆ ਹੋ ਗਿਆ ਏ। ਤੇ ਆਪਾਂ ਇਹਨਾਂ ਨੂੰ ਪੰਜ ਤੋਂ ਸੱਤ ਮਿੰਟ ਤੱਕ ਆ ਜਿਹੜਾ ਉਹ ਹੋਰ ਪਕਾ ਲਵਾਂਗੇ।
ਤੇ ਦੇਖੋ, ਹੁਣ ਆਪਾਂ ਸੱਤ ਮਿੰਟ ਹੋ ਗਏ ਨੇ, ਆਪਾਂ ਇੱਕ ਵਾਰ ਇਹਨਾਂ ਨੂੰ ਚੈੱਕ ਕਰਾਂਗੇ। ਤੇ ਦੇਖੋ, ਔਲੇ ਨੇ ਜਿਹੜੇ ਆਪਣੇ, ਇਹਨਾਂ ਦੀਆਂ ਫਾੜੀਆਂ ਖੁੱਲ ਗਈਆਂ ਨੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੇ ਤੇ ਆਪਾਂ ਔਲਿਆਂ ਨੂੰ ਆ ਜਿਹੜਾ ਇੱਕ ਚਰਨੀ ਝਰਨੀ 'ਚ ਕੱਢ ਲੈਣਾ, ਤਾਂ ਕਿ ਇਹਨਾਂ ਦਾ ਪਾਣੀ ਹੈ ਜਿਹੜਾ ਸਾਰਾ ਨੁੱਚੜ ਜਾਵੇ। ਤੇ ਠੰਡੇ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਮੈਸ਼ ਕਰਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਲਈ ਰੱਖ ਦਵਾਂਗੇ। ਜਦੋਂ ਤੱਕ ਇਹ ਠੰਡੇ ਹੁੰਦੇ ਨੇ, ਉਦੋਂ ਤੱਕ ਆਪਾਂ ਔਲਿਆਂ ਦੀਆਂ ਆਪਣੀਆਂ ਦੀਆਂ ਫਾੜੀਆਂ ਨੇ ਜਿਹੜੀਆਂ ਇੱਕਦਮ ਵਧੀਆ ਖੁੱਲ ਗਈਆਂ ਨੇ ਤੇ ਇਹ ਗਰਮ ਬਹੁਤ ਨੇ, ਇਹਨਾਂ ਨੂੰ ਹਜੇ ਹੱਥ ਨਹੀਂ ਲੱਗ ਰਿਹਾ। ਇਸ ਕਰਕੇ ਆਪਾਂ ਪਹਿਲਾਂ ਧਾਰ ਚੋਏ ਹੁੰਦੇ ਆ, ਸ਼ਾਮ ਦਾ ਟਾਈਮ ਆ ਇਹ, ਉਨਾ ਚਿਰ ਆਪਾਂ ਇਹਨਾਂ ਨੂੰ ਠੰਡੇ ਹੋਣ ਦੇ ਲਈ ਰੱਖ ਦੇਣਾ। ਔਲੇ ਨੇ ਜਿਹੜੇ ਆਪਣੇ ਬਿਲਕੁਲ ਠੰਡੇ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਦੇ ਜਿਹੜੇ ਥੋੜੇ ਜਿਹੇ ਆਹ ਦਾਗ ਜਿਹੇ ਲੱਗੇ ਹੋਏ ਨੇ, ਇਹਨਾਂ ਨੂੰ ਆਪਾਂ ਚਾਕੂ ਦੇ ਨਾਲ ਕੱਢ ਦੇਣਾ। ਐਦਾਂ ਆਪਾਂ ਇਹਨਾਂ ਨੂੰ ਹਟਾ ਦਾਂਗੇ। ਤੇ ਆਹ ਤਾਂ ਆਪਣਾ ਸਾਫ਼ ਹੀ ਆ ਔਲਾ। ਤੇ ਹੁਣ ਆਪਾਂ ਇਹਨਾਂ ਦੇ ਪੀਸ ਨੇ ਜਿਹੜੇ ਅਲੱਗ-ਅਲੱਗ ਕਰ ਲਵਾਂਗੇ। ਦੇਖੋ, ਕਿੰਨੀਆਂ ਸੌਖੀਆਂ ਫਾੜੀਆਂ ਨੇ ਜਿਹੜੀਆਂ ਆਪਣੀਆਂ ਔਲਿਆਂ ਦੀਆਂ ਨਿਕਲ ਆਈਆਂ ਨੇ। ਤੇ ਹੁਣ ਆਪਾਂ ਨੇ ਇਸੇ ਤਰ੍ਹਾਂ ਇਹ ਸਾਰੀਆਂ ਫਾੜੀਆਂ ਨੇ ਜਿਹੜੀਆਂ ਕੱਲੀਆਂ ਕੱਲੀਆਂ ਕਰ ਲੈਣੀਆਂ ਨੇ। ਇਹ ਔਲੇ ਦੀ ਚਟਣੀ ਬਣਾਉਣੀ ਬਹੁਤ ਸੌਖੀ ਆ। ਅਚਾਰ ਆ ਜਿਹੜਾ ਉਹ ਕਈ ਵਾਰ ਬੱਚੇ ਖਾਂਦੇ ਨਹੀਂ ਹੈਗੇ, ਜ਼ਿਆਦਾ ਕੌੜਾ ਲੱਗਦਾ ਏ। ਜੇ ਆਪਾਂ ਚਟਣੀ ਬਣਾਵਾਂਗੇ ਗੁੜ ਪਾ ਕੇ ਤਾਂ ਬੱਚੇ ਨੇ ਜਿਹੜੇ ਇਹ ਵੀ ਸ਼ੌਂਕ ਦੇ ਨਾਲ ਖਾ ਲੈਂਦੇ ਨੇ। ਇਹ ਜ਼ਿਆਦਾ ਫੇਰ ਕੌੜੀ ਵੀ ਨਹੀਂ ਲੱਗਦੀ ਹੈਗੀ ਤੇ ਸਿਹਤ ਲਈ ਵੀ ਬਹੁਤ ਚੰਗੀ ਹੁੰਦੀ ਆ, ਅੱਖਾਂ ਲਈ, ਵਾਲਾਂ ਲਈ, ਸਕਿਨ ਲਈ ਔਲਾ ਜਿਹੜਾ ਬਹੁਤ ਚੰਗਾ ਮੰਨਿਆ ਜਾਂਦਾ। ਇਹ ਇੱਕ ਆਯੁਰਵੇਦ ਦੇ ਵਿੱਚ ਆਪਣੀ ਸਿਹਤ ਦੇ ਲਈ ਵਰਦਾਨ ਹੈ, ਇਸ ਨੂੰ ਖਾਣਾ ਜ਼ਰੂਰ ਚਾਹੀਦਾ। ਤੇ ਇਹ ਜਿਹੜੀ ਚਟਣੀ ਆ ਆਪਾਂ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਨੂੰ ਆਪਾਂ ਬਣਾ ਕੇ ਸਟੋਰ ਵੀ ਕਰਕੇ ਰੱਖ ਸਕਦੇ ਹਾਂ।
ਤੇ ਦੇਖੋ, ਫਾੜੀਆਂ ਨੇ ਜਿਹੜੀਆਂ ਆਪਣੀਆਂ ਨਿਕਲ ਗਈਆਂ ਨੇ। ਹੁਣ ਆਪਾਂ ਇਸ ਨੂੰ ਇੱਕ ਸਟੀਲ ਦੀ ਕੜਾਹੀ ਦੇ ਵਿੱਚ ਹੀ ਬਣਾਵਾਂਗੇ, ਕਿਉਂਕਿ ਲੋਹੇ ਤੇ ਐਲੂਮੀਨੀਅਮ ਦੇ ਵਿੱਚ ਇਸ ਨੂੰ ਨਹੀਂ ਬਣਾਇਆ ਜਾਂਦਾ ਹੈਗਾ। ਇਹ ਜਿਹੜਾ ਆਪਣਾ ਔਲੇ ਨੇ, ਇਹ ਰੰਗ ਛੱਡ ਦਿੰਦੇ ਨੇ ਤੇ ਭਾਂਡਾ ਹੈ ਜਿਹੜਾ ਉਹ ਕਸੈਲਾ ਹੋ ਜਾਂਦਾ। ਇਸ ਕਰਕੇ ਆਪਾਂ ਇਸ ਨੂੰ ਸਟੀਲ ਦੀ ਕੜਾਹੀ ਦੇ ਵਿੱਚ ਹੀ ਬਣਾਵਾਂਗੇ, ਜਾਂ ਤੁਹਾਡੇ ਕੋਲ ਨੌਨ ਸਟਿਕ ਪੈਨ ਹੋਵੇ ਤਾਂ ਤੁਸੀਂ ਉਹਦੇ ਵਿੱਚ ਵੀ ਬਣਾ ਸਕਦੇ ਹੋ। ਤੇ ਜਿੰਨੇ ਆਪਾਂ ਔਲੇ ਲਏ ਨੇ, ਉਨਾ ਹੀ ਆਪਾਂ ਇਹਦੇ ਵਿੱਚ ਗੁੜ ਆ ਜਿਹੜਾ ਉਹ ਪਾਵਾਂਗੇ। ਬਾਕੀ ਮਸਾਲੇ ਨੇ ਜਿਹੜੇ ਆਪਾਂ ਉਹ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਾਂਗੇ। ਤੇ ਹੁਣ ਆਪਾਂ ਇਸ ਨੂੰ ਆਲੂ ਮੈਸ਼ਰ ਦੇ ਨਾਲ ਮੈਸ਼ ਕਰ ਲਾਂਗੇ। ਤੇ ਦੇਖੋ, ਇਸ ਤਰ੍ਹਾਂ ਆਪਾਂ ਜ਼ਿਆਦਾ ਵੀ ਨਹੀਂ ਮੈਸ਼ ਕਰਨੇ ਹੈਗੇ ਬਿਲਕੁਲ ਬਰੀਕ, ਆਪਾਂ ਥੋੜਾ ਜਿਹਾ ਰਫਲੀ ਜਿਹਾ ਹੀ ਰੱਖਾਂਗੇ, ਤਾਂ ਹੀ ਜਿਹੜੀ ਇਹ ਚਟਣੀ ਆ ਆਪਣੀ ਵਧੀਆ ਲੱਗਦੀ ਆ ਖਾਣ ਦੇ ਵਿੱਚ। ਨਹੀਂ ਤਾਂ ਇਹ ਜ਼ਿਆਦਾ ਮੈਸ਼ ਹੋ ਜਾਂਦੀ ਹੈ ਤੇ ਜ਼ਿਆਦਾ ਵਧੀਆ ਨਹੀਂ ਲੱਗਦੀ ਹੈਗੀ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਆਪਣੇ ਔਲੇ ਨੇ ਜਿਹੜੇ ਸਾਰੇ ਮੈਸ਼ ਕਰ ਲਏ ਨੇ। ਆਪਾਂ ਨੇ ਥੋੜੇ ਜਿਹੇ ਇਹ ਮੋਟੇ ਹੀ ਰੱਖੇ ਨੇ, ਕਿਉਂਕਿ ਜਦ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਕਾਵਾਂਗੇ ਇਹ ਫਿਰ ਸੌਫਟ ਹੋ ਜਾਣਗੇ। ਤੇ ਬਿਲਕੁਲ ਬਰੀਕ ਵੀ ਕਰ ਸਕਦੇ ਹਾਂ ਆਪਾਂ ਇਹਨਾਂ ਨੂੰ, ਪਰ ਇਦਾਂ ਦਾ ਰਫਲੀ ਜਿਹਾ ਆ ਜਿਹੜੀ ਚਟਣੀ ਦਾ ਟੈਕਸਚਰ ਆ ਉਹ ਆਪਾਂ ਨੂੰ ਵਧੀਆ ਲੱਗਦਾ। ਬਾਕੀ ਤੁਹਾਡਾ ਆਪਣੀ ਚੋਇਸ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਦੀ ਖਾਣੀ ਪਸੰਦ ਕਰਦੇ ਹੋ। ਜੇ ਤੁਸੀਂ ਕੱਦੂਕਸ਼ ਕਰਨਾ ਚਾਹੋ ਤਾਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਚਲੋ ਹੁਣ ਆਪਾਂ ਅਗਲਾ ਪ੍ਰੋਸੈਸ ਆ ਜਿਹੜਾ ਸ਼ੁਰੂ ਕਰਦੇ ਹਾਂ। ਤੇ ਹੁਣ ਆਪਾਂ ਕੜਾਹੀ ਆ ਜਿਹੜੀ ਗਰਮ ਹੋਣ ਦੇ ਲਈ ਰੱਖਤੀ ਆ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਕਰੀਬਨ ਸਰੋਂ ਦਾ ਤੇਲ। ਤੇਲ ਆ ਥੋੜਾ ਜਿਹਾ ਆਪਾਂ ਜ਼ਿਆਦਾ ਲੈ ਸਕਦੇ ਹਾਂ, ਕਿਉਂਕਿ ਤੇਲ ਜ਼ਿਆਦਾ ਦੇ ਨਾਲ ਆਪਣਾ ਅਚਾਰ, ਚਟਣੀਆਂ ਵਗੈਰਾ ਜੋ ਵੀ ਆਪਾਂ ਤਿਆਰ ਕਰਦੇ ਹਾਂ ਉਹ ਖਰਾਬ ਨਹੀਂ ਹੁੰਦੇ ਹੈਗੇ, ਤੇ ਇਹਨਾਂ ਦੀ ਜਿਹੜੀ ਸ਼ੈਲਫ ਲਾਈਫ ਆ ਉਹ ਵੀ ਵੱਧ ਜਾਂਦੀ ਆ। ਤੇ ਹੁਣ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ, ਤਾਂ ਕਿ ਇਹਦਾ ਜਿਹੜਾ ਕੱਚਾਪਨ ਆ ਉਹ ਸਾਰਾ ਨਿਕਲ ਜਾਵੇ ਤੇ ਇਹਦੀ ਕੜੱਤਣ ਵੀ ਆਪਾਂ ਨੂੰ ਖਾਣ ਸਮੇਂ ਨਾ ਆਵੇ। ਤੇ ਹੁਣ ਆਪਣਾ ਤੇਲ ਆ ਜਿਹੜਾ ਗਰਮ ਹੋ ਰਿਹਾ। ਤੇਲ ਆ ਜਿਹੜਾ ਆਪਣਾ ਐਨ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਗਿਆ। ਤੇ ਹੁਣ ਆਪਾਂ ਗੈਸ ਆ ਜਿਹੜਾ ਉਹ ਬੰਦ ਕਰ ਦੇਵਾਂਗੇ ਤੇ ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇ ਲਈ ਵੇਟ ਕਰਾਂਗੇ। ਤੇ ਤੇਲ ਆਪਣਾ ਠੰਡਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀ ਜਿਹੜਾ ਪਲਪ ਕੱਢ ਕੇ ਰੱਖਿਆ ਹੋਇਆ ਆਪਾਂ ਨੇ ਔਲਿਆਂ ਦਾ। ਤੇ ਗੈਸ ਆ ਜਿਹੜਾ ਆਪਾਂ ਨੇ ਹਜੇ ਬੰਦ ਹੀ ਰੱਖਿਆ ਹੋਇਆ ਹੈ। ਆਪਾਂ ਜ਼ਰੂਰਤ ਪੈਣ ਤੇ ਆਪਾਂ ਇਸ ਨੂੰ ਚਾਲੂ ਕਰਾਂਗੇ। ਹਜੇ ਤੇਲ ਆ ਜਿਹੜਾ ਆਪਣਾ ਪੂਰਾ ਗਰਮ ਸੀਗਾ। ਤੇ ਗੈਸ ਦੀ ਫਲੇਮ ਆ ਜਿਹੜੀ ਹੁਣ ਆਪਾਂ ਔਨ ਕਰ ਲਵਾਂਗੇ। ਚਟਣੀ ਇਹ ਬਹੁਤ ਸੌਖੀ ਬਣ ਜਾਂਦੀ ਆ। ਇਹਨੂੰ ਨਾ ਤਾਂ ਜ਼ਿਆਦਾ ਟਾਈਮ ਲੱਗਦਾ ਤੇ ਨਾ ਹੀ ਜ਼ਿਆਦਾ ਸਮਾਨ ਲੱਗਦਾ, ਤੇ ਇਹਦਾ ਜਿਹੜਾ ਪ੍ਰੋਸੈਸ ਆ ਉਹ ਵੀ ਬਹੁਤ ਸੌਖਾ ਹੈ। ਇਹ ਤੁਸੀਂ ਇਕੱਠੀ ਬਣਾ ਕੇ ਰੱਖਣਾ ਚਾਹੋ ਤਾਂ ਇਕੱਠੀ ਵੀ ਬਣਾ ਕੇ ਰੱਖ ਸਕਦੇ ਹੋ, ਨਹੀਂ ਤੁਸੀਂ ਨਾਲ ਦੀ ਨਾਲ ਵੀ ਬਣਾ ਕੇ ਇਸ ਨੂੰ ਤਾਜ਼ੀ ਖਾ ਸਕਦੇ ਹੋ।
ਤੇ ਦੇਖੋ, ਆਪਾਂ ਤਿੰਨ ਕੁ ਮਿੰਟ ਤੱਕ ਇਸ ਨੂੰ ਇਸੇ ਤਰ੍ਹਾਂ ਹਿਲਾਉਂਦੇ ਰਹਾਂਗੇ ਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਗੁੜ ਐਡ ਕਰਾਂਗੇ। ਗੁੜ ਆਪਾਂ ਨੇ ਉਨਾ ਹੀ ਲੈਣਾ ਜਿੰਨੇ ਆਪਣੇ ਔਲੇ ਨੇ, ਤੇ ਆਪਾਂ ਨੇ ਸ਼ੱਕਰ ਨਹੀਂ ਇਹਦੇ ਵਿੱਚ ਵਰਤਣੀ ਹੈਗੀ, ਕਿਉਂਕਿ ਸ਼ੱਕਰ ਆ ਜਿਹੜੀ ਉਹਦੀ ਤਸੀਰ ਠੰਡੀ ਹੁੰਦੀ ਆ ਤੇ ਗੁੜ ਆਪਣਾ ਗਰਮ ਹੁੰਦਾ। ਤੇ ਇਹ ਆਪਣੇ ਸਰਦੀਆਂ ਦੀ ਜਿਹੜੀ ਇਹ ਰੈਸਪੀ ਆ, ਡਿਸ਼ ਆ, ਕੁਝ ਵੀ ਕਹਿ ਸਕਦੇ ਹੋ ਤੁਸੀਂ ਇਸ ਨੂੰ, ਇਹ ਸਰਦੀਆਂ ਦੇ ਵਿੱਚ ਖਾਈ ਜਾਣ ਵਾਲੇ ਆ। ਇਸ ਕਰਕੇ ਆਪਾਂ ਇਹਦੇ ਵਿੱਚ ਗੁੜ ਦਾ ਇਸਤੇਮਾਲ ਕਰਾਂਗੇ। ਤੇ ਔਲਿਆਂ ਨੇ ਤੇਲ ਛੱਡਣਾ ਵੀ ਸ਼ੁਰੂ ਕਰਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੁੜ। ਗੁੜ ਆਪਾਂ ਨੇ ਭੰਨ ਕੇ ਰੱਖਿਆ ਹੋਇਆ ਸੀਗਾ ਤੇ ਜਿੰਨੇ ਆਪਣੇ ਔਲੇ ਨੇ ਉਨਾ ਹੀ ਆਪਾਂ ਨੇ ਇਹਦੇ ਵਿੱਚ ਗੁੜ ਲਿਆ। ਗੁੜ ਨੂੰ ਵੀ ਆਪਾਂ ਚੰਗੀ ਤਰ੍ਹਾਂ ਮੈਲਟ ਹੋਣ ਤੱਕ ਪਕਾਵਾਂਗੇ। ਗੈਸ ਦੀ ਫਲੇਮ ਆ ਜਿਹੜੀ ਆਪਾਂ ਨੇ ਲੋ ਹੀ ਰੱਖਣੀ ਆ। ਕੋਈ ਵੀ ਚੀਜ਼ ਆਪਾਂ ਬਣਾਈਏ ਤਾਂ ਗੈਸ ਦੀ ਫਲੇਮ ਆ ਜਿਹੜੀ ਆਪਾਂ ਲੋ ਹੀ ਰੱਖ ਕੇ ਬਣਾਵਾਂਗੇ ਤਾਂ ਚੀਜ਼ ਆ ਜਿਹੜੀ ਆਪਣੀ ਜ਼ਿਆਦਾ ਵਧੀਆ ਬਣੂਗੀ, ਨਹੀਂ ਤਾਂ ਚੀਜ਼ ਕੀ ਹੈ ਕਿ ਅੰਦਰੋਂ ਕੱਚੀ ਰਹਿ ਜਾਂਦੀ ਆ ਤੇ ਬਾਹਰੋਂ ਆ ਜਿਹੜੀ ਉਹ ਜਲ ਜਾਂਦੀ ਆ ਤੇ ਫਲੇਵਰ ਵੀ ਉਹਦਾ ਵਧੀਆ ਨਹੀਂ ਰਹਿੰਦਾ ਹੈਗਾ। ਤੇ ਦੇਖੋ, ਗੁੜ ਆ ਜਿਹੜਾ ਆਪਣਾ ਮੈਲਟ ਹੋਣਾ ਸ਼ੁਰੂ ਹੋ ਗਿਆ ਤੇ ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ। ਸਾਬਤੇ ਮਸਾਲਿਆਂ ਦਾ ਫਲੇਵਰ ਆ ਜਿਹੜਾ ਉਹ ਵੀ ਬਹੁਤ ਵਧੀਆ ਆਉਂਦਾ ਚਟਣੀ 'ਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਸੌਂਫ ਤੇ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਜਵੈਣ, ਤੇ ਨਾਲ ਹੀ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ। ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਲੌਂਜੀ ਦਾ। ਤੇ ਜਿਹੜੇ ਮੇਥੇ ਆ ਉਹ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਾਉਣੇ ਚਾਹੋ ਤਾਂ ਪਾ ਵੀ ਸਕਦੇ ਹੋ। ਆਪਾਂ ਚਮਚੇ ਦਾ ਸਿਰਫ ਚੌਥਾ ਕੁ ਹਿੱਸਾ ਹੀ ਆ ਜਿਹੜਾ ਇਹਦੇ ਵਿੱਚ ਮੇਥਿਆਂ ਦਾ ਐਡ ਕਰਾਂਗੇ। ਤੇ ਹੁਣ ਆਪਾਂ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਭੁੰਨ ਲੈਣੇ ਨੇ, ਨਾਲ ਹੀ ਆਪਣਾ ਗੁੜ ਆ ਜਿਹੜਾ ਉਹ ਚੰਗੀ ਤਰ੍ਹਾਂ ਪੱਕ ਜੂਗਾ ਤੇ ਨਾਲ ਹੀ ਮਸਾਲੇ ਨੇ ਜਿਹੜੇ ਉਹ ਵੀ ਚੰਗੀ ਤਰ੍ਹਾਂ ਵਿੱਚ ਪੱਕ ਜਾਣਗੇ ਤੇ ਆਪਣਾ ਫਲੇਵਰ ਆ ਜਿਹੜਾ ਉਹ ਰਿਲੀਜ਼ ਕਰ ਦੇਣਗੇ। ਉਹ ਪਾ ਦਾਂਗੇ। ਤੇ ਹੁਣ ਆਪਣੀ ਚਟਣੀ ਆ ਜਿਹੜੀ ਇਹ ਥੋੜੀ ਜਿਹੀ ਥਿੱਕ ਹੋ ਗਈ ਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚਾ ਚਿੱਟਾ ਨੂਣ, ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੇ ਨੂਣ ਦਾ, ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਪਾਵਾਂਗੇ ਲਾਲ ਮਿਰਚ।
ਅੱਧਾ ਚਮਚੇ ਤੋਂ ਵੀ ਥੋੜਾ ਜਿਹਾ ਘੱਟ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਤੇ ਇੱਧਰ ਮੈਂ ਭੁੰਨੇ ਹੋਏ ਜੀਰੇ ਤੇ ਕਾਲੀ ਮਿਰਚ ਦਾ ਜਿਹੜਾ ਪਾਊਡਰ ਬਣਾ ਕੇ ਰੱਖਿਆ ਹੋਇਆ, ਉਹ ਪਾ ਲਵਾਂਗੇ। ਤੇ ਕਲਰ ਦੇ ਲਈ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਦੇ ਨਾਲ ਕਲਰ ਆ ਜਿਹੜਾ ਇਹਦਾ ਬਹੁਤ ਵਧੀਆ ਹੋ ਜਾਊਗਾ। ਤੇ ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਔਲੇ ਦਾ ਅਚਾਰ, ਚਟਣੀ ਆ, ਜੋ ਵੀ ਆ, ਕੋਈ ਵੀ ਆਈਟਮ ਹੋਵੇ ਔਲੇ ਦੀ, ਉਹ ਆਪਣੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੁੰਦੀ ਆ। ਪਰ ਇਹਦੀ ਜਿਹੜੀ ਕੜੱਤਣ, ਉਹਦੀ ਵਜ੍ਹਾ ਨਾਲ ਕਈ ਬੱਚੇ ਜਾਂ ਯੰਗ ਵੀ ਨੇ ਜਿਹੜੇ ਉਹਨੂੰ ਖਾਣਾ ਪਸੰਦ ਨਹੀਂ ਕਰਦੇ ਹੈਗੇ। ਪਰ ਜੇ ਤੁਸੀਂ ਚਟਣੀ ਬਣਾ ਲਓਗੇ ਤਾਂ ਇਹ ਬਹੁਤ ਵਧੀਆ ਲੱਗਦੀ ਆ। ਇਹਦਾ ਟੇਸਟ ਆ ਜਿਹੜਾ ਇੰਨਾ ਵਧੀਆ ਲੱਗਦਾ ਕਿ ਤੁਸੀਂ ਇਹ ਚਟਣੀ ਕਦੇ ਵੀ ਸਕਿੱਪ ਨਹੀਂ ਕਰੋਗੇ, ਆਪਣੇ ਲੰਚ ਡਿਨਰ ਦੇ ਵਿੱਚ ਜ਼ਰੂਰ ਖਾਓਗੇ। ਤੇ ਹੁਣ ਦੇਖੋ, ਆਪਣੀ ਚਟਣੀ ਆ ਜਿਹੜੀ ਇਹ ਬਣ ਕੇ ਤਿਆਰ ਹੋ ਗਈ ਆ। ਜਿਹੜੇ ਮੇਰੇ ਚੈਨਲ ਤੇ ਮੇਰੇ ਭੈਣ ਭਾਈ ਨਵੇਂ ਜੁੜੇ ਹੋਏ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਜੇ ਤੁਹਾਨੂੰ ਮੇਰੀ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਮੇਰੀ ਵੀਡੀਓਜ਼ ਨੂੰ ਵੀ ਜ਼ਰੂਰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਹੋਰ ਰੈਸਪੀਆਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਆਪਣੀ ਰੈਸਪੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਤੇ ਇਸੇ ਤਰ੍ਹਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।